ਧਰੁਵ ਰਾਠੀ ਦਾ ਨਾਂ ਤੁਸੀਂ ਜ਼ਰੂਰ ਸੁਣਿਆ ਹੋਵੇਗਾ। ਜਿਹੜਾ ਵੀ ਸ਼ਖਸ ਸੋਸ਼ਲ ਮੀਡੀਆ ਦੇ ਉੱਤੇ ਐਕਟਿਵ ਰਹਿੰਦਾ, YouTube ਦੇ ਉੱਤੇ ਵੀਡੀਓਜ਼ ਦੇਖਦਾ ਰਹਿੰਦਾ, ਸਰਚ ਕਰਦਾ ਰਹਿੰਦਾ, ਤਾਂ ਉਹਨੇ ਇਹ ਨਾਮ ਜ਼ਰੂਰ ਸੁਣਿਆ ਹੋਵੇਗਾ ਵੀ ਧਰੁਵ ਰਾਠੀ ਨਾਂ ਦਾ ਇੱਕ youtuber ਆ। ਇਨਫੋਰਮੇਸ਼ਨ ਦੇ ਤਹਿਤ ਉਹ ਵੀਡੀਓਜ਼ ਜਿਹੜੇ ਅਪਲੋਡ ਕਰਦਾ ਤੇ ਕਰੋੜਾਂ ਦੇ ਵਿੱਚ ਉਹਦੇ ਵੀਡੀਓਜ਼ ਦੇ ਜਿਹੜੇ ਵਿਊ ਆ ਉਹ ਚਲੇ ਜਾਂਦੇ ਆ, ਲੋਕ ਬੇਹੱਦ ਪਸੰਦ ਵੀ ਕਰਦੇ ਆ। ਪਰ ਭਾਜਪਾ ਦਾ ਇੱਕ ਜਿਹੜਾ ਮਹਾਰਾਸ਼ਟਰ ਕਾਡਰ ਦਾ ਜਿਹੜਾ ਬੁਲਾਰਾ, ਉਹਨੇ ਧਰੁਵ ਰਾਠੀ ਦੇ ਉੱਤੇ ਵੀਹ ਲੱਖ ਰੁਪਏ ਦਾ ਮਾਨਹਾਨੀ ਦਾ ਜਿਹੜਾ ਉਹ ਦਾਅਵਾ ਕਰ ਦਿੱਤਾ। ਦਰਅਸਲ ਚੋਣਾਂ ਤੋਂ ਬਾਅਦ ਜਦੋਂ ਭਾਰਤ ਦੇ ਵਿੱਚ ਵੀਹ ਸੌ ਚੌਵੀ ਦੀਆਂ ਚੋਣਾਂ ਹੋਈਆਂ, ਰਿਜ਼ਲਟ ਆ ਗਏ, ਤਾਂ ਉਸ ਤੋਂ ਬਾਅਦ ਧਰੁਵ ਰਾਠੀ ਤੇ elvishyadav, elvishyadav ਜਿਹੜਾ ਇਹ ਵੀ ਇੱਕ youtuber ਆ, ਇਹਨਾਂ ਦੋਵਾਂ ਦੀ ਆਪਸ ਦੇ ਵਿੱਚ ਜਿਹੜਾ ਵਾ ਖਾਨਾ ਜੰਗੀ ਚੱਲ ਰਹੀ ਸੀ, ਲੜਾਈ ਚੱਲ ਰਹੀ ਸੀ। ਤਾਂ ਇਸੇ ਦੌਰਾਨ ਪਹਿਲਾਂ elvishyadav ਨੇ ਇੱਕ ਵੀਡੀਓ ਧਰੁਵ ਰਾਠੀ ਨੂੰ ਲੈ ਕੇ ਪਾਇਆ ਵੀ ਇਹਦੀ ਟੀਮ ਦੇ ਵਿੱਚ ਜਿਹੜੇ ਬੰਦੇ ਆ ਉਹ ਬਹੁਤ ਵਧੀਆ ਨਹੀਂ ਹੈਗੇ, ਉਹ ਭੱਦੇ ਕਮੈਂਟ ਕਰਦੇ ਆ, ਉਹ ਲੋਕਾਂ ਨੂੰ ਮਾੜਾ ਚੰਗਾ ਬੋਲਦੇ ਆ। ਇਹਦੇ ਜਵਾਬ ਦੇ ਵਿੱਚ ਜਦੋਂ ਧਰੁਵ ਰਾਠੀ ਨੇ ਸੱਤ ਜੁਲਾਈ ਵੀਹ ਸੌ ਚੌਵੀ ਨੂੰ ਇੱਕ ਵੀਡੀਓ ਜਿਹੜਾ ਉਹ ਪੋਸਟ ਕੀਤਾ, ਤਾਂ ਉਹਨੇ ਕਲੈਰੀਫਿਕੇਸ਼ਨ ਦਿੱਤੀ ਵੀ ਜਿਹੜੇ ਬੰਦਿਆਂ ਦਾ elvishyadav ਜ਼ਿਕਰ ਕਰ ਰਿਹਾ ਉਹ ਮੇਰੀ ਟੀਮ 'ਚ ਕਿਸੇ ਵੇਲੇ ਹੋਇਆ ਕਰਦੇ ਸੀਗੇ, ਅੱਜ ਕੱਲ੍ਹ ਉਹ ਬੰਦੇ ਮੇਰੇ ਨਾਲ ਨਹੀਂ ਹੈਗੇ। ਪਰ ਉਹਨੇ ਇੱਕ ਗੱਲ ਧਰੁਵ ਰਾਠੀ ਨੇ ਨਾਲ ਹੋਰ ਜੋੜ ਦਿੱਤੀ, ਉਹ ਕਹਿੰਦਾ ਵੀ ਮੈਂ ਤਾਂ ਆਪਣੇ ਬੰਦੇ ਕੱਢ ਦਿੱਤੇ, ਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਟੀਮ ਦੇ ਵਿੱਚ ਕੁਝ ਅਜਿਹੇ ਬੰਦੇ ਆ ਜਿਹੜੇ ਲੋਕਾਂ ਨੂੰ ਹਾਲੇ ਤੱਕ ਵੀ ਮਾੜਾ ਚੰਗਾ ਬੋਲਦੇ ਆ, ਲੋਕਾਂ ਦੇ ਭੱਦੇ ਕਮੈਂਟ ਕਰਦੇ ਆ, ਤੇ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਫੋਲੋ ਕੀਤਾ ਹੋਇਆ ਤੇ ਉਹਨਾਂ ਨੂੰ ਪ੍ਰਧਾਨ ਮੰਤਰੀ ਹੋਣਾਂ ਨੇ ਆਪਣੀ ਟੀਮ ਚੋਂ ਕੱਢਿਆ ਨਹੀਂ ਆ। ਇਹਦੇ ਉਲਟ ਪ੍ਰਧਾਨ ਮੰਤਰੀ ਨੇ ਉਹਨਾਂ ਨੂੰ ਆਪਣੇ ਘਰ ਸੱਦਿਆ। ਇਹ ਜਦੋਂ ਧਰੁਵ ਰਾਠੀ ਨੇ ਪੂਰੀ ਸਟੋਰੀ ਆਪਣੇ ਵੀਡੀਓ ਦੇ ਵਿੱਚ ਸੁਣਾਈ ਤਾਂ ਇਸੇ ਦੌਰਾਨ ਉਹਨਾਂ ਨੇ ਨਾਮ ਲਿਆ ਭਾਰਤੀ ਜਨਤਾ ਪਾਰਟੀ ਮੁੰਬਈ ਬ੍ਰਾਂਚ ਦੇ ਇਹਨਾਂ ਦੇ ਜਿਹੜੇ ਸਪੋਕਸਪਰਸਨ ਆ ਸੁਰੇਸ਼ ਨਕੂਆ ਦਾ। ਸੁਰੇਸ਼ ਨਕੂਆ ਤੋਂ ਇਲਾਵਾ ਵੀ ਕਈ ਨਾਮ ਜਿਹੜੇ ਆ ਧਰੁਵ ਰਾਠੀ ਨੇ ਲਏ, ਪਰ ਜਦੋਂ ਇਹਨਾਂ ਦੇ ਨਾਮ ਦਾ ਜ਼ਿਕਰ ਆਇਆ ਤਾਂ ਸੁਰੇਸ਼ ਨਕੂਆ ਜਿਹੜੇ ਆ ਇਹ ਦਿੱਲੀ ਦੀ ਸਾਕੇਤ ਅਦਾਲਤ ਦੇ ਵਿੱਚ ਚਲੇ ਗਏ। ਕਹਿੰਦੇ ਵੀ ਮੈਨੂੰ ਤਾਂ ਬਦਨਾਮ ਕੀਤਾ ਜਾ ਰਿਹਾ, ਧਰੁਵ ਰਾਠੀ ਬੈਠਾ ਜਰਮਨ 'ਚ ਆ, ਵੀਡੀਓ ਉਹਦੇ ਇੰਡੀਆ ਦੇ ਵਿੱਚ ਚੱਲਦੇ ਆ ਤੇ ਬਦਨਾਮ ਉਹ ਸਾਨੂੰ ਬਿਨਾਂ ਗੱਲੋਂ ਕਰੀ ਜਾਂਦਾ। ਹੁਣ ਜਦੋਂ ਇਹ ਇਹ ਧਰੁਵ ਰਾਠੀ ਨੂੰ ਇਸ ਕੇਸ ਦੇ ਵਿੱਚ ਸੰਮਣ ਜਾਰੀ ਹੋਏ, ਜਿਹਦੇ ਵਿੱਚ ਧਰੁਵ ਰਾਠੀ ਨੇ ਛੇ ਅਗਸਤ ਤੱਕ ਜਵਾਬ ਦੇਣਾ, ਤਾਂ ਇਸੇ ਦੌਰਾਨ ਧਰੁਵ ਰਾਠੀ ਨੇ ਆਪਣਾ ਜਵਾਬ ਨਾਲ ਹੀ ਜਿਹੜਾ ਉਹ ਆਪਣੇ ਐਕਸ ਅਕਾਊਂਟ ਤੇ ਵੀ ਪਾ ਦਿੱਤਾ। ਉਹ ਕਹਿੰਦਾ ਵੀ ਇੱਕ ਅੰਕਲ ਜੀ ਆ ਭਾਜਪਾ ਦੇ, ਉਹਨਾਂ ਨੇ ਮੇਰੇ ਖਿਲਾਫ ਡੈਫਾਮੇਸ਼ਨ ਦਾ, ਮਾਨਹਾਨੀ ਦਾ ਇੱਕ ਮੁਕੱਦਮਾ ਪਾ ਦਿੱਤਾ ਦਿੱਲੀ ਦੀ ਸਾਕੇਤ ਅਦਾਲਤ ਦੇ ਵਿੱਚ। ਪਰ ਕਹਿੰਦਾ ਵੀ ਮੈਂ ਘਬਰਾਉਂਦਾ ਨਹੀਂ, ਧਰੁਵ ਰਾਠੀ ਕਹਿੰਦਾ ਕਹਿੰਦਾ ਹੁਣ ਮੈਂ ਹੋਰ ਖੁਲਾਸੇ ਬਹੁਤ ਜਲਦ ਇਹਨਾਂ ਅੰਕਲ ਜੀ ਨੂੰ ਲੈ ਕੇ ਜਿਹੜਾ ਉਹ ਕਰਨ ਜਾ ਰਿਹਾ ਵੀ ਇਹ ਸੋਸ਼ਲ ਮੀਡੀਆ ਦੇ ਉੱਤੇ ਕੀ ਕੁਝ ਕਰਦੇ ਆ। ਸੋ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਇਹ ਲੜਾਈ ਅਦਾਲਤ ਦੇ ਵਿੱਚ ਲੜੀ ਜਾਣੀ ਆ, ਉੱਥੇ ਇਹ ਲੜਾਈ ਸੋਸ਼ਲ ਮੀਡੀਆ ਤੇ ਵੀ ਜਿਹੜੀ ਆ ਸ਼ੁਰੂ ਹੋ ਜਾਏਗੀ, ਕਿਉਂਕਿ ਧਰੁਵ ਰਾਠੀ ਨੇ ਹੁਣ ਇਹ ਦੱਸ ਦਿੱਤਾ ਵੀ ਮੈਂ bjp ਦੇ ਜਿਹੜੇ ਇਹ ਪ੍ਰਵਕਤਾ ਨੇ ਜਿਹੜੇ ਵੱਧ ਘੱਟ ਬੋਲਦੇ ਨੇ ਸੋਸ਼ਲ ਮੀਡੀਆ ਤੇ, ਕਹਿੰਦੇ ਇਹਨਾਂ ਬਾਰੇ ਮੈਂ ਪੂਰਾ ਇੱਕ ਡਿਟੇਲਡ ਵੀਡੀਓ ਜਿਹੜਾ ਉਹ ਲੈ ਕੇ ਆਉਂਗਾ।
ਹੁਣ elvishyadav ਦੀ ਜੇ ਗੱਲ ਕਰ ਲਈਏ ਤਾਂ elvishyadav ਉਹੀ ਸ਼ਖਸ ਆ ਜਿਹਨੇ ਮੇਰਾ ਖਿਆਲ ਬਿਗ ਬੌਸ O T T platform ਜਿੱਤਿਆ ਸੀਗਾ। ਉਹ ਤੋਂ ਬਾਅਦ ਇਹ ਸੱਪਾਂ ਦੇ ਜ਼ਹਿਰ ਦੇ ਨਾਲ ਕੋਈ ਇਹਦਾ ਕਾਰੋਬਾਰ ਜੁੜਿਆ ਸੀਗਾ, ਇਹ ਫੜਿਆ ਗਿਆ। ਤਾਂ ਹਾਲ ਹੀ ਦੇ ਵਿੱਚ ਇਹਨੂੰ ਐਨਫੋਰਸਮੈਂਟ ਡਾਇਰੈਕਟੋਰੇਟ ਨੇ ਵੀ ਜਿਹੜਾ ਉਹ ਕੁਐਸਚਨਿੰਗ ਕੀਤੀ ਆ, ਇਹਦੇ ਤੋਂ ਸਵਾਲ ਜਵਾਬ ਜਿਹੜੇ ਆ ਉਹ ਕੀਤੇ ਗਏ ਆ। ਉਹਦੇ ਵਿੱਚ ਇਹਨੇ ਕੋਈ ਸਹੀ ਢੰਗ ਦੇ ਨਾਲ ਜਵਾਬ ਨਹੀਂ ਦਿੱਤਾ, ਪਰ ਧਰੁਵ ਰਾਠੀ ਦੇ ਨਾਲ ਇਹਦੀ ਲੜਾਈ ਜਿਹੜੀ ਆ ਉਹ ਬਾਦਸਤੂਰ ਜਾਰੀ ਆ, ਜਿਹੜੀ ਆਉਣ ਵਾਲੇ ਦਿਨਾਂ ਦੇ ਵਿੱਚ ਵੇਖਣ ਨੂੰ ਮਿਲੇਗੀ। ਹੁਣ ਇੱਕ ਪਾਸੇ ਧਰੁਵ ਰਾਠੀ ਦੀ ਫੈਨ ਫੋਲੋਇੰਗ ਇੰਨੀ ਜ਼ਿਆਦਾ ਕਿ ਜਦੋਂ ਵੀ ਧਰੁਵ ਰਾਠੀ ਕੋਈ ਵੀਡੀਓ ਆਪਣਾ ਸੋਸ਼ਲ ਮੀਡੀਆ ਤੇ ਪਾਉਂਦਾ ਤਾਂ ਮਿੰਟਾਂ ਸਕਿੰਟਾਂ ਦੇ ਵਿੱਚ ਲੱਖਾਂ ਜਿਹੜੇ ਵਿਊ ਆ ਉਹਦੇ ਆ ਜਾਂਦੇ ਆ, ਕਿਉਂਕਿ ਧਰੁਵ ਰਾਠੀ ਦੇ ਜਿਹੜੇ ਫਾਲੋਅਰਸ ਆ ਉਹਨਾਂ ਦਾ ਮੰਨਣਾ ਕਿ ਜਿਹੜਾ ਕੰਟੈਂਟ ਧਰੁਵ ਰਾਠੀ ਬਣਾਉਂਦਾ ਇਹ ਬਹੁਤ ਵਧੀਆ ਕੰਟੈਂਟ ਹੁੰਦਾ, ਇਹਦੇ ਵਿੱਚ ਜਾਣਕਾਰੀ ਜਿਹੜੀ ਆ ਉਹ ਬਹੁਤ ਭਰਪੂਰ ਹੁੰਦੀ ਆ, ਤੁੰਨ ਤੁੰਨ ਕੇ ਜਾਣਕਾਰੀ ਜਿਹੜੀ ਆ ਉਹ ਭਰੀ ਹੁੰਦੀ ਆ। ਇਸੇ ਕਰਕੇ ਕਹਿੰਦੇ ਅਸੀਂ ਇਹਨੂੰ ਫੋਲੋ ਕਰਦੇ ਆ ਤੇ ਦੇਖਦੇ ਵੀ ਆ। ਹੁਣ ਧਰੁਵ ਰਾਠੀ ਇਹ ਵੀ ਹਰਿਆਣੇ ਦੇ ਹਿਸਾਰ ਜ਼ਿਲ੍ਹੇ ਦਾ ਰਹਿਣ ਵਾਲਾ, elvishyadav ਜਿਹਦੇ ਵੀਡੀਓ ਲਈ ਇਹਨੇ ਵੀਡੀਓ ਬਣਾਇਆ ਜਿਹਦੇ ਵਿੱਚ ਸੁਰੇਸ਼ ਨਕੁਆ ਹੁਣਾਂ ਦਾ ਜ਼ਿਕਰ ਹੋਇਆ, ਉਹ ਵੀ ਗੁਰੂਗ੍ਰਾਮ ਦਾ ਰਹਿਣ ਵਾਲਾ। ਤੇ ਹੁਣ ਦੇਖਦੇ ਆ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਜਿੱਥੇ ਛੇ ਅਗਸਤ ਵਾਲੇ ਦਿਨ ਧਰੁਵ ਰਾਠੀ ਨੇ ਅਦਾਲਤ ਦੇ ਵਿੱਚ ਆਪਣਾ ਜਵਾਬ ਵੀ ਦੇਣਾ, ਹਾਲਾਂਕਿ ਧਰੁਵ ਰਾਠੀ ਤੇ ਉਹਦੀ ਪੂਰੀ ਟੀਮ ਨੂੰ ਸਮਨ ਕੀਤਾ ਗਿਆ। ਵੇਖਦੇ ਆ ਵੀ ਇਹ ਪੇਸ਼ ਹੁੰਦੇ ਆ, ਆਪਣਾ ਕੋਈ ਜਵਾਬ ਦਿੰਦੇ ਆ ਜਾਂ ਉਹ ਤੋਂ ਪਹਿਲਾਂ ਹੀ ਇੱਕ ਹੋਰ ਧਮਾਕਾ ਧਰੁਵ ਰਾਠੀ ਜਿਹੜਾ ਉਹ ਕਰੂਗਾ, ਜਿਹੜਾ ਇਹਨਾਂ ਨੇ ਆਪਣੇ ਟਵੀਟ ਦੇ ਵਿੱਚ ਜ਼ਿਕਰ ਕੀਤਾ ਵੀ ਇਹ ਅੰਕਲ ਜੀ ਜਿਨ੍ਹਾਂ ਨੇ ਮੇਰੇ ਉੱਤੇ ਮਾਨਹਾਨੀ ਦਾ ਦਾਅਵਾ ਕੀਤਾ, ਮੈਂ ਇਹਨਾਂ ਦੀ ਪੋਲ ਜਿਹੜੀ ਆ ਬਹੁਤ ਜਲਦੀ ਖੋਲੂੰਗਾ, ਇੱਕ ਵੀਡੀਓ ਬਣਾਉਂਗਾ ਜਿਹਦੇ ਵਿੱਚ ਦੱਸੂਗਾ ਕਿ ਇਹ ਕਿੱਦਾਂ ਦੀ ਭਾਸ਼ਾ ਦਾ ਇਸਤੇਮਾਲ ਕਰਦੇ ਆ, ਕਿਹੋ ਜੀ ਇਹ ਜਿਹੜੇ ਬਿਆਨਬਾਜ਼ੀ ਕਰਦੇ ਆ ਲੋਕਾਂ ਨੂੰ ਲੜਾਉਣ ਵਾਲੀ, ਲੋਕਾਂ ਦੇ ਵਿੱਚ ਫਸਾਦ ਪਵਾਉਣ ਵਾਲੀ। ਇਹ ਵੀਡੀਓ ਹੁਣ ਧਰੁਵ ਰਾਠੀ ਦਾ ਸਾਨੂੰ ਜਲਦ ਵੇਖਣ ਨੂੰ ਮਿਲੇਗਾ। ਪਰ ਨਾਲ ਦੀ ਨਾਲ ਹੀ ਸਾਕੇਤ ਅਦਾਲਤ ਨੇ ਛੇ ਅਗਸਤ ਲਈ ਧਰੁਵ ਰਾਠੀ ਨੂੰ ਸਮਨ ਕੀਤਾ, ਨਾਲ ਉਹਨਾਂ ਦੀ ਟੀਮ ਨੂੰ ਵੀ ਅਦਾਲਤ 'ਚ ਪੇਸ਼ ਹੋ ਕੇ ਤੁਸੀਂ ਆਪਣਾ ਪੱਖ ਵੀ ਰੱਖੋ।
Subscribe to One India channel and never miss an update.